ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਾਰਹਮਾਹ ਤੁਖਾਰੀ ਦਾ ਪਾਰਟ ਸੈਕਿੰਡ ਦੇਖਾਂਗੇ। ਫਸਟ ਪਾਰਟ ਵਿੱਚ ਅਸੀਂ ਦੇਖਿਆ ਸੀਗਾ ਪੌੜੀਵਾਰ ਭਾਵ, ਮਤਲਬ ਕਿ ਅਸੀਂ ਦੇਖਿਆ ਸੀਗਾ ਕਿ ਜਿਹੜੀਆਂ ਬਾਰਹਮਾਹ ਤੁਖਾਰੀ ਵਿੱਚ 17 ਪੌੜੀਆਂ ਨੇ, ਉਹਨਾਂ ਦਾ ਇਕੱਲੀ ਇਕੱਲੀ ਪੌੜੀ ਦਾ ਅਸੀਂ ਮਤਲਬ ਦੇਖਿਆ ਸੀਗਾ। ਅੱਜ ਅਸੀਂ ਜਿਹੜੀਆਂ ਪੰਕਤੀਆਂ ਹੈ ਨਾ, ਉਹਨਾਂ ਦੀ ਵਿਆਖਿਆ ਦੇਖਾਂਗੇ ਕਿ ਉਹਨਾਂ ਦੇ ਅਰਥ ਕੀ ਹੈ ਤੇ ਭਾਵ ਕੀ ਹੈ। ਇੱਥੋਂ ਸਟਾਰਟਿੰਗ ਕਰਨਾ ਹੈ ਅਸੀਂ, ਸਟਾਰਟਿੰਗ ਤੋਂ ਇੱਥੋਂ ਤੱਕ ਅਸੀਂ ਦੇਖ ਲਿਆ ਸੀਗਾ 17 ਪੌੜੀਆਂ ਦੇ ਮਤਲਬ ਜਿਹੜੇ ਓਵਰਵਿਊ, ਤੇ ਹੁਣ ਅਸੀਂ ਇਹਨਾਂ ਪੰਕਤੀਆਂ ਦੇ ਮਤਲਬ ਦੇਖਣੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤੁਖਾਰੀ ਛੰਤ ਮਹੱਲਾ ਪਹਿਲਾ ਬਾਰਹਮਾਹ। ਤੂੰ ਸੁਣ ਕਿਰਤ ਕਰਮਾ ਪੂਰਬ ਕਮਾਇਆ, ਸਿਰ ਸਿਰ ਸੁਖ ਸਹਮਾ ਦੇ ਸੂ। ਤੂੰ ਭਲਾ ਹਰਿ ਰਚਨਾ ਤੇਰੀ ਕਿਆ ਗਤ ਮੇਰੀ, ਹਰਿ ਬਿਨ ਘੜੀ ਨ ਜੀਵਾ। ਪ੍ਰਿਅ ਬਾਝ ਦੁਹੇਲੀ ਕੋਇ ਨ ਬੇਲੀ, ਗੁਰਮੁਖ ਅੰਮ੍ਰਿਤ ਪੀਵਾ। ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੁਕਰਮਾ। ਨਾਨਕ ਪੰਥ ਨਿਹਾਲੇ ਸਾਧਨ, ਤੂੰ ਸੁਣ ਆਤਮ ਰਾਮਾ। ਇਹਦਾ ਮਤਲਬ ਇਹ ਹੈ ਕਿ ਹੇ ਹਰੀ, ਮੇਰੀ ਬੇਨਤੀ ਸੁਣ। ਪੂਰਬਲੇ ਕਮਾਏ ਕੀਤੇ ਕਰਮਾਂ ਅਨੁਸਾਰ ਹਰੇਕ ਜੀਵ ਦੇ ਸਿਰ ਉੱਤੇ ਜੋ ਸੁੱਖ ਅਤੇ ਦੁੱਖ ਝੱਲਣ ਲਈ ਤੂੰ ਦਿੰਦਾ ਹੈ, ਉਹ ਠੀਕ ਹੈ। ਹੇ ਹਰੀ, ਮੈਂ ਤੇਰੀ ਰਚੀ ਮਾਇਆ ਵਿੱਚ ਰੁੱਝਾ ਪਿਆ ਹਾਂ। ਮੇਰਾ ਕੀ ਹਾਲ ਹੋਵੇਗਾ ਤੇਥੋਂ ਬਿਨਾਂ? ਤੇਰੀ ਯਾਦ ਤੋਂ ਬਿਨਾਂ ਇੱਕ ਘੜੀ ਵੀ ਜਿਊਣਾ ਇਹ ਕਿਹੀ ਜ਼ਿੰਦਗੀ ਹੈ? ਹੇ ਪਿਆਰੇ, ਤੇਰੇ ਬਿਨਾਂ ਮੈਂ ਦੁਖੀ ਹਾਂ। ਇਸ ਦੁੱਖ ਵਿੱਚੋਂ ਕੱਢਣ ਵਾਸਤੇ ਕੋਈ ਮਦਦਗਾਰ ਨਹੀਂ ਹੈ। ਮਿਹਰ ਕਰ ਕੇ ਗੁਰੂ ਦੀ ਸ਼ਰਨ ਪੈ ਕੇ ਮੈਂ ਤੇਰੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਰਹਾਂ। ਅਸੀਂ ਜੀਵ ਨਿਰੰਕਾਰ ਦੀ ਰਚੀ ਮਾਇਆ ਵਿੱਚ ਫਸੇ ਪਏ ਹਾਂ। ਇਹ ਕਾਹਦਾ ਜੀਵਨ ਹੈ? ਪ੍ਰਭੂ ਨੂੰ ਮਨ ਵਿੱਚ ਵਸਾਉਣਾ ਹੀ ਸਭ ਕੰਮਾਂ ਤੋਂ ਸ੍ਰੇਸ਼ਟ ਕੰਮ ਹੈ। ਇਹੀ ਮਨੁੱਖ ਵਾਸਤੇ ਜੀਵਨ ਮਨੋਰਥ ਹੈ। ਹੇ ਨਾਨਕ, ਹੇ ਸਰਵ ਵਿਆਪਕ ਪਰਮਾਤਮਾ, ਤੂੰ ਜੀਵ ਇਸਤਰੀ ਦੀ ਅਰਜ਼ੋਈ ਸੁਣ ਤੇ ਉਸ ਨੂੰ ਆਪਣਾ ਦਰਸ਼ਨ ਦੇ। ਜੀਵ ਇਸਤਰੀ ਤੇਰਾ ਰਾਹ ਤੱਕ ਰਹੀ ਹੈ। ਹੁਣ ਇਹਦਾ ਮਤਲਬ ਕੀ ਹੈ? ਓਵਰਆਲ ਵਿਊ ਹੈ ਜਿਹੜਾ, ਉਹ ਅਸੀਂ ਉੱਦਾਂ ਅਰਥ ਦੇਖਿਆ ਸੀਗਾ ਕਿ ਇਕੱਲੀ ਇਕੱਲੀ ਪੰਕਤੀ ਦਾ ਕੀ ਮਤਲਬ ਹੈ, ਤੇ ਜਿਹੜਾ ਇਹ ਭਾਵ ਵਾਲਾ ਹੈ ਨਾ, ਇਹਦਾ ਮਤਲਬ ਕਿ ਪੂਰੀਆਂ ਪੰਕਤੀਆਂ ਦਾ ਸਿੰਪਲ ਮਤਲਬ ਕੀ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜੇ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਮਨੁੱਖ ਇਹ ਜਨਮ ਵਿੱਚ ਵੀ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ ਤੇ ਦੁਖੀ ਜੀਵਨ ਗੁਜ਼ਾਰਦਾ ਹੈ। ਤੇ ਪਰਮਾਤਮਾ ਦੀ ਮਿਹਰ ਨਾਲ ਕੀ ਹੁੰਦਾ ਹੈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਜਾਂਦਾ ਹੈ, ਉਹ ਕੀ ਹੁੰਦਾ ਫਿਰ ਉਹਦੇ ਨਾਲ ਕੀ ਹੁੰਦਾ, ਉਹਨੂੰ ਆਤਮਿਕ ਜੀਵਨ ਮਿਲ ਜਾਂਦਾ ਆ। ਫਿਰ ਉਹ ਗੁਰੂ ਦੀ ਸ਼ਰਨ ਪੈ ਕੇ ਤੇ ਆਤਮਿਕ ਜੀਵਨ ਦਾ ਆਨੰਦ ਮਾਣਦਾ ਹੈ। ਇਹੀ ਜੀਵਨ ਮਨੋਰਥ ਹੈ। ਬਬੀਹਾ ਪ੍ਰਿਉ ਬੋਲੇ ਕੋਕਿਲ ਬਾਣੀਆਂ, ਸਾਜਨ ਸਭ ਰਸ ਚੋਲੇ ਅੰਕ ਸਮਾਣੀਆਂ। ਹਰ ਅੰਕ ਸਮਾਣੀ ਜਾ ਪ੍ਰਭ ਭਾਣੀ, ਸਾਗ ਸੁਹਾਗਣ ਨਾਰੇ। ਨਵ ਕਾ ਥਾਪ ਮਹਿਲ ਕਰ ਉੱਚੋ, ਨਿਜ ਘਰ ਵਾਸ ਮੁਰਾਰੇ। ਸਭ ਤੇਰੀ ਤੂੰ ਮੇਰਾ ਪ੍ਰੀਤਮ, ਨਿਸ ਵਾਸੁਰ ਰੰਗ ਰਾਵੇ। ਨਾਨਕ ਪ੍ਰਿਉ ਪ੍ਰਿਉ ਚਵੈ ਬਬੀਹਾ, ਕੋਕਿਲ ਸ਼ਬਦ ਸੁਹਾਵੈ।
ਇਹਦਾ ਮਤਲਬ ਹੈ ਕਿ ਜਿਵੇਂ ਪਪੀਹਾ ਪ੍ਰਿਉ ਪਿਉ ਪ੍ਰਿਉ ਪ੍ਰਿਉ ਬੋਲਦਾ ਹੈ, ਜਿਵੇਂ ਕੋਇਲ ਕੂਕੂ ਦੀ ਮਿੱਠੀ ਬੋਲੀ ਬੋਲਦੀ ਹੈ, ਤਿਵੇਂ ਜਿਹੜੀ ਜੀਵ ਇਸਤਰੀ ਵੈਰਾਗ ਵਿੱਚ ਆ ਕੇ ਮਿੱਠੀ ਸੁਰ ਨਾਲ ਪ੍ਰਭੂ ਪਤੀ ਨੂੰ ਯਾਦ ਕਰਦੀ ਹੈ, ਉਹ ਜੀਵ ਇਸਤਰੀ ਪ੍ਰਭੂ ਮਿਲਾਪ ਦੇ ਸਾਰੇ ਆਨੰਦ ਮਾਣਦੀ ਹੈ ਤੇ ਉਸ ਦੇ ਚਰਨਾਂ ਵਿੱਚ ਟਿਕੀ ਰਹਿੰਦੀ ਹੈ। ਜਦੋਂ ਉਹ ਪ੍ਰਭੂ ਨੂੰ ਚੰਗੀ ਲੱਗਣ ਲੱਗ ਪੈਂਦੀ ਹੈ ਤਾਂ ਰੱਬ ਦੀ ਮਿਹਰ ਨਾਲ ਉਸ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਉਹੀ ਜੀਵ ਇਸਤਰੀ ਚੰਗੇ ਭਾਗਾਂ ਵਾਲੀ ਹੈ। ਉਹ ਆਪਣੇ ਸਰੀਰ ਨੂੰ, ਸਰੀਰਕ ਇੰਦਰੀਆਂ ਨੂੰ ਜੁਗਤੀ ਵਿੱਚ ਰੱਖ ਕੇ ਪ੍ਰਭੂ ਦੇ ਆਪਣੇ ਸਰੂਪ ਵਿੱਚ ਟਿਕ ਜਾਂਦੀ ਹੈ ਤੇ ਮਾਇਕ ਪਦਾਰਥਾਂ ਦੇ ਮੋਹ ਤੋਂ ਉੱਠ ਕੇ ਪ੍ਰਭੂ ਦਾ ਉੱਚਾ ਟਿਕਾਣਾ ਮੱਲ ਲੈਂਦੀ ਹੈ। ਹੇ ਨਾਨਕ, ਉਹ ਜੀਵ ਇਸਤਰੀ ਪ੍ਰਭੂ ਦੇ ਪਿਆਰ ਵਿੱਚ ਰੰਗੀਜ ਕੇ ਦਿਨ ਰਾਤ ਉਸ ਨੂੰ ਸਿਮਰਦੀ ਹੈ ਤੇ ਆਖਦੀ ਹੈ, ਇਹ ਸਾਰੀ ਸ੍ਰਿਸ਼ਟੀ ਤੇਰੀ ਰਚੀ ਹੋਈ ਹੈ, ਤੂੰ ਹੀ ਮੇਰਾ ਪਿਆਰਾ ਖਸਮ ਸਾਈਂ ਹੈ। ਜਿਵੇਂ ਪਪੀਹਾ ਪ੍ਰਿਉ ਪ੍ਰਿਉ ਬੋਲਦਾ ਹੈ, ਜਿਵੇਂ ਕੋਕਿਲ ਮਿੱਠਾ ਬੋਲ ਸਕਦੀ ਹੈ, ਤਿਵੇਂ ਉਹ ਜੀਵ ਇਸਤਰੀ ਗੁਰ ਸ਼ਬਦ ਦੀ ਰਾਹੀਂ ਪ੍ਰਭੂ ਦੀ ਸਿਫਤ ਸਲਾਹ ਕਰਕੇ ਸੋਹਣੀ ਲੱਗਦੀ ਹੈ। ਤੇ ਇਹਦਾ ਓਵਰਆਲ ਮੀਨਿੰਗ ਇਹ ਹੈ ਕਿ ਜਿਹੜੀ ਨਾਮ ਦੀ ਬਰਕਤ ਹੈ, ਉਹਦੇ ਨਾਲ ਕੀ ਹੁੰਦਾ, ਸਿਫਤ ਸਲਾਹ ਦੀ ਬਰਕਤ ਨਾਲ ਮਨੁੱਖ ਆਪਣੇ ਸਾਰੇ ਗਿਆਨ ਇੰਦਰੀਆਂ ਨੂੰ ਮਰਿਆਦਾ ਵਿੱਚ ਰੱਖ ਕੇ ਮਾਇਕ ਪਦਾਰਥਾਂ ਦੇ ਮੋਹ ਤੋਂ ਉੱਚਾ ਟਿਕਿਆ ਰਹਿੰਦਾ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਉਸ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਇਹਦੇ ਵਿੱਚ ਇਹ ਹੈ ਕਿ ਜਦੋਂ ਕੋਈ ਮਨੁੱਖ ਰੱਬ ਦੀਆਂ ਸਿਫਤਾਂ ਗਾਉਣ ਲੱਗ ਪੈਂਦਾ ਹੈ ਤਾਂ ਫਿਰ ਉਹਨਾਂ ਕੀ ਹੁੰਦਾ, ਉਹ ਆਪਣੇ ਮੋਹ ਮਾਇਆ 'ਤੇ ਕੰਟਰੋਲ ਕਰ ਲੈਂਦਾ, ਫਿਰ ਉਹ ਮੋਹ ਮਾਇਆ ਦੇ ਬੰਧਨਾਂ ਵਿੱਚੋਂ ਮੁਕਤ ਹੋਣ ਲੱਗ ਪੈਂਦਾ ਹੈ ਅਤੇ ਫਿਰ ਉਹ ਇਸ ਤੋਂ ਉੱਪਰ ਉੱਠ ਕੇ ਤਾਂ ਉਹਦੀ ਜਿਹੜੀ ਆਤਮਿਕ ਅਵਸਥਾ ਹੁੰਦੀ ਨਾ, ਉਹ ਥੋੜ੍ਹੀ ਉੱਚੀ ਹੋ ਜਾਂਦੀ ਹੈ ਅਤੇ ਇਸ ਅਵਸਥਾ ਵਿੱਚ ਪੁੱਜ ਕੇ ਕੀ ਹੁੰਦਾ ਹੈ, ਉਹਦਾ ਇਨਸਾਨ ਦਾ ਜਿਹੜਾ ਜੀਵਨ ਆ, ਉਹ ਪਵਿੱਤਰ ਹੋ ਜਾਂਦਾ ਹੈ। ਤੂੰ ਸੁਣ ਹਰ ਰਸ ਭਿੰਨੇ ਪ੍ਰੀਤਮ ਆਪਣੇ, ਮਨ ਤਨ ਰਵਤ ਰਵੰਨੇ ਘੜੀ ਨਾ ਵਿਸਰੈ। ਕਿਉ ਘੜੀ ਵਿਸਾਰੀ। ਹਉ ਬਲਿਹਾਰੀ ਹਉ ਜੀਵਾ ਗੁਣ ਗਾਏ, ਨਾ ਕੋਈ ਮੇਰਾ ਹਉ ਕਿਸ ਕੇਰਾ, ਹਰ ਬਿਨ ਰਹਿ ਨ ਜਾਏ। ਓਟ ਗਹੀ ਹਰ ਚਰਨ ਨਿਵਾਸੇ ਭਏ ਪਵਿੱਤਰ ਸਰੀਰਾ, ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ ਗੁਰ ਸਬਦੀ ਮਨ ਧੀਰਾ। ਇਹਦਾ ਮਤਲਬ ਇਹ ਹੈ ਕਿ ਹੇ ਮੇਰੇ ਪ੍ਰੀਤਮ, ਹੇ ਰਸ ਭਿੰਨੇ ਹਰੀ, ਹੇ ਮੇਰੇ ਮਨ ਤਨ ਵਿੱਚ ਰਮੇ ਹੋਏ, ਤੂੰ ਮੇਰੀ ਅਰਜ਼ੋਈ ਸੁਣ। ਮੇਰਾ ਮਨ ਤੈਨੂੰ ਇੱਕ ਘੜੀ ਵਾਸਤੇ ਵੀ ਭੁਲਾ ਨਹੀਂ ਸਕਦਾ। ਮੈਂ ਇੱਕ ਘੜੀ ਭਰ ਵੀ ਤੈਨੂੰ ਵਿਸਾਰ ਨਹੀਂ ਸਕਦਾ। ਮੈਂ ਤੇਥੋਂ ਸਦਾ ਸਦਕੇ ਹਾਂ। ਤੇਰੀ ਸਿਫਤ ਸਲਾਹ ਕਰ ਕਰ ਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ। ਪਰਮਾਤਮਾ ਤੋਂ ਬਿਨਾਂ ਤੋੜ ਨਿਭਣ ਵਾਲਾ ਨਾ ਕੋਈ ਮੇਰਾ ਹੀ ਸਦਾ ਦਾ ਸਾਥੀ ਹੈ, ਨਾ ਹੀ ਮੈਂ ਕਿਸੇ ਦਾ ਸਦਾ ਦਾ ਸਾਥੀ ਹਾਂ। ਪਰਮਾਤਮਾ ਦੀ ਯਾਦ ਤੋਂ ਬਿਨਾਂ ਮੇਰਾ ਮਨ ਧੀਰਜ ਨਹੀਂ ਫੜਦਾ। ਜਿਸ ਮਨੁੱਖ ਨੇ ਪਰਮਾਤਮਾ ਦਾ ਆਸਰਾ ਲਿਆ ਹੈ, ਜਿਸ ਦੇ ਹਿਰਦੇ ਵਿੱਚ ਪ੍ਰਭੂ ਦੇ ਚਰਨ ਵਸ ਪਏ ਹਨ, ਉਸ ਦਾ ਸਰੀਰ ਪਵਿੱਤਰ ਹੋ ਜਾਂਦਾ ਹੈ। ਹੇ ਨਾਨਕ, ਉਹ ਮਨੁੱਖ ਲੰਮੇ ਜਿਗਰੇ ਵਾਲਾ ਹੋ ਜਾਂਦਾ ਹੈ। ਉਹ ਆਤਮਿਕ ਆਨੰਦ ਮਾਣਦਾ ਹੈ। ਗੁਰੂ ਦੇ ਸ਼ਬਦ ਦੀ ਰਾਹੀਂ ਉਸ ਦਾ ਮਨ ਧੀਰਜ ਵਾਲਾ ਬਣ ਜਾਂਦਾ ਹੈ। ਤੇ ਇਹਨਾਂ ਪੰਕਤੀਆਂ ਦਾ ਓਵਰਆਲ ਮੀਨਿੰਗ ਇਹ ਹੈ ਕਿ ਜਿਹੜਾ ਸਿਫਤ ਸਲਾਹ ਕਰਦਿਆਂ ਕਰਦਿਆਂ ਮਨੁੱਖ ਦੇ ਅੰਦਰ ਉੱਚਾ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਮਨੁੱਖ ਨੂੰ ਯਕੀਨ ਬਣ ਜਾਂਦਾ ਹੈ ਕਿ ਇੱਕ ਪਰਮਾਤਮਾ ਹੀ ਜੀਵਨ ਦੇ ਨਾਲ ਸਦਾ ਨਿਭਣ ਵਾਲਾ ਸਾਥੀ ਹੈ। ਮਤਲਬ ਕਿ ਫਿਰ ਉਹਦੇ ਵਿੱਚ ਉਹੀ ਗੱਲ ਆ ਗਈ ਕਿ ਜਦੋਂ ਕੋਈ ਇਨਸਾਨ ਰੱਬ ਦਾ ਨਾਮ ਜਪਣ ਲੱਗ ਪੈਂਦਾ ਹੈ ਤਾਂ ਫਿਰ ਉਹਦਾ ਆਤਮਿਕ ਜੀਵਨ ਉੱਚਾ ਹੋ ਜਾਂਦਾ ਹੈ, ਉਹਦੀ ਆਤਮਿਕ ਅਵਸਥਾ ਉੱਪਰ ਹੋ ਜਾਂਦੀ ਹੈ। ਆਤਮਿਕ ਅਵਸਥਾ ਮਤਲਬ ਕਿ ਉਹਦੀ ਮੈਂਟਲ ਸਿਚੁਏਸ਼ਨ ਨਾ ਥੋੜ੍ਹੀ ਵਧੀਆ ਹੋ ਜਾਂਦੀ ਹੈ। ਜਿੱਦਾਂ ਅਸੀਂ ਦੇਖਿਆ ਨਾ ਕਿ ਅਸੀਂ ਮੋਹ ਮਾਇਆ ਵਿੱਚ ਫਸੇ ਰਹਿੰਦੇ ਹਾਂ ਕਿ ਅਸੀਂ ਇਹ ਗੱਡੀ ਲੈਣੀ ਆ, ਇਹ ਚੀਜ਼ ਲੈਣੀ ਆ, ਸਾਡੇ ਕੋਲ ਇੰਨੀ ਪ੍ਰੋਪਰਟੀ ਹੋਣੀ ਚਾਹੀਦੀ ਆ, ਇਹ ਚੀਜ਼ ਹੋਣੀ ਚਾਹੀਦੀ ਆ। ਪਰ ਜਿਹੜਾ ਇਨਸਾਨ ਰੱਬ ਵਾਲੇ ਪਾਸੇ ਜੁੜ ਜਾਂਦਾ ਨਾ, ਫਿਰ ਉਹਨੂੰ ਮੋਹ ਮਾਇਆ ਤੋਂ ਥੋੜ੍ਹਾ ਛੁਟਕਾਰਾ ਮਿਲ ਜਾਂਦਾ, ਉਹਦੀ ਆਤਮਿਕ ਅਵਸਥਾ ਥੋੜ੍ਹੀ ਉੱਚੀ ਹੋ ਜਾਂਦੀ ਹੈ। ਫਿਰ ਉਹਨੂੰ ਯਕੀਨ ਹੋ ਜਾਂਦਾ ਹੈ ਕਿ ਕਿਸੇ ਨੇ ਵੀ ਉਹਦਾ ਦੁਨੀਆਂਦਾਰੀ ਵਿੱਚ ਕਿਸੇ ਨੇ ਵੀ ਸਾਥ ਨਹੀਂ ਦੇਣਾ, ਸਿਰਫ ਰੱਬ ਨੇ ਸਾਥ ਦੇਣਾ ਹੈ ਉਹਦਾ। ਬਰਸੈ ਅੰਮ੍ਰਿਤ ਧਾਰ ਬੂੰਦ ਸੁਹਾਵਣੀ, ਸਾਜਨ ਮਿਲੇ ਸਹਿਜ ਸੁਭਾਏ। ਹਰ ਸਿਉ ਪ੍ਰੀਤ ਬਣੀ, ਹਰ ਮੰਦਰ ਆਵੇ ਜਾ ਪ੍ਰਭ ਭਾਵੈ। ਤਨ ਊਬੀ ਗੁਣਸਾਰੀ, ਘਰ ਘਰ ਕੰਤ ਰਵੈ ਸੁਹਾਗਣ, ਹਉ ਕਿਉ ਕੰਤ ਵਿਸਾਰੀ। ਉਨਵ ਘਨ ਛਾਏ ਵਰਸ ਸੁਭਾਏ, ਮਨ ਤਨ ਪ੍ਰੇਮ ਸੁਹਾਵੇ। ਨਾਨਕ ਵਰਸੈ ਅੰਮ੍ਰਿਤ ਬਾਣੀ, ਕਰ ਕਿਰਪਾ ਘਰ ਆਵੈ। ਇਹਦਾ ਮਤਲਬ ਇਹ ਹੈ ਕਿ ਜਿਸ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਪ੍ਰਭੂ ਦੀ ਸਿਫਤ ਸਲਾਹ ਦੀਆਂ ਸੁਹਾਵਣੀਆਂ ਬੂੰਦਾਂ ਦੀ ਧਾਰ ਵਰ੍ਹਦੀ ਹੈ, ਉਸ ਅਡੋਲ ਅਵਸਥਾ ਵਿੱਚ ਟਿਕੀ ਹੋਈ ਨੂੰ, ਪ੍ਰੇਮ ਵਿੱਚ ਟਿਕੀ ਹੋਈ ਨੂੰ ਸੱਜਣ ਪ੍ਰਭੂ ਆ ਮਿਲਦਾ ਹੈ। ਪ੍ਰਭੂ ਨਾਲ ਉਸ ਦੀ ਪ੍ਰੀਤ ਬਣ ਜਾਂਦੀ ਹੈ। ਉਸ ਜੀਵ ਇਸਤਰੀ ਦਾ ਹਿਰਦਾ ਪ੍ਰਭੂ ਦੇਵ ਦੇ ਟਿਕਣ ਲਈ ਮੰਦਰ ਬਣ ਜਾਂਦਾ ਹੈ। ਜਦੋਂ ਪ੍ਰਭੂ ਨੂੰ ਚੰਗਾ ਲੱਗਦਾ ਹੈ, ਉਸ ਜੀਵ ਇਸਤਰੀ ਦੇ ਹਿਰਦੇ ਮੰਦਰ ਵਿੱਚ ਆ ਟਿਕਦਾ ਹੈ। ਉਹ ਜੀਵ ਇਸਤਰੀ ਉਤਾਵਲੀ ਹੋ ਹੋ ਕੇ ਉਸ ਦੇ ਗੁਣ ਗਾਉਂਦੀ ਹੈ ਤੇ ਆਖਦੀ ਹੈ, ਹਰੇਕ ਭਾਗਾਂ ਵਾਲੇ ਦੇ ਹਿਰਦੇ ਘਰ ਵਿੱਚ ਪ੍ਰਭੂ ਪਤੀ ਰੰਗ ਰਲੀਆਂ ਮਾਣਦਾ ਹੈ। ਪ੍ਰਭੂ ਪਤੀ ਨੇ ਮੈਨੂੰ ਕਿਉਂ ਭੁਲਾ ਦਿੱਤਾ ਹੈ? ਉਹ ਤਰਲੇ ਲੈ ਲੈ ਕੇ ਗੁਰੂ ਅੱਗੇ ਇਉਂ ਅਰਦਾਸ ਕਰਦੀ ਹੈ, ਹੇ ਲਿਫ ਕੇ ਘਟਾ ਬਣ ਕੇ ਆਏ ਬੱਦਲ, ਪ੍ਰੇਮ ਨਾਲ ਵਰ। ਹੇ ਤਰਸ ਕਰਕੇ ਆਏ ਗੁਰੂ ਪਾਤਸ਼ਾਹ, ਪ੍ਰੇਮ ਨਾਲ ਮੇਰੇ ਅੰਦਰ ਸਿਫਤ ਸਲਾਹ ਦੀ ਵਰਖਾ ਕਰ। ਪ੍ਰਭੂ ਦਾ ਪਿਆਰ ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਆਨੰਦ ਪੈਦਾ ਕਰਦਾ ਹੈ। ਹੇ ਨਾਨਕ, ਜਿਸ ਸੁਭਾਗ ਹਿਰਦੇ ਘਰ ਵਿੱਚ ਸਿਫਤ ਸਲਾਹ ਦੀ ਬਾਣੀ ਦੀ ਵਰਖਾ ਹੁੰਦੀ ਹੈ, ਪ੍ਰਭੂ ਕਿਰਪਾ ਧਾਰ ਕੇ ਆਪ ਉੱਥੇ ਆ ਟਿਕਦਾ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ ਸਿਫਤ ਸਲਾਹ ਦੀ ਬਰਕਤ ਨਾਲ ਕੀ ਹੁੰਦਾ ਹੈ, ਮਨੁੱਖ ਦਾ ਜਿਹੜਾ ਮਨ ਹੈ ਨਾ, ਵਿਕਾਰਾਂ ਵੱਲੋਂ ਅਡੋਲ ਰਹਿੰਦਾ ਹੈ। ਉਸ ਦੇ ਅੰਦਰ ਹਰ ਵੇਲੇ ਪਰਮਾਤਮਾ ਦੇ ਮਿਲਾਪ ਦੀ ਖਿੱਚ ਬਣੀ ਰਹਿੰਦੀ ਹੈ। ਜਦੋਂ ਇਨਸਾਨ ਰੱਬ ਦਾ ਨਾਮ ਜਪਦਾ ਹੈ ਤਾਂ ਉਹ ਮੋਹ ਮਾਇਆ ਤੋਂ ਮੁਕਤ ਹੋ ਜਾਂਦਾ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ? ਫਿਰ ਉਹਦੇ ਅੰਦਰ ਇੱਕ ਰੱਬ ਵਾਲੇ ਪਾਸੇ ਹੀ ਉਹ ਰਹਿੰਦਾ ਹੈ, ਉਹਦਾ ਧਿਆਨ ਕਿ ਉਹਦਾ ਰੱਬ ਨਾਲ ਮਿਲਾਪ ਹੋ ਜਾਏ ਜਲਦੀ ਜਲਦੀ। ਚੇਤ ਬਸੰਤ ਭਲਾ ਭੰਵਰ ਸੁਹਾਵੜੇ, ਬਨ ਫੂਲੇ ਮੰਝ ਬਾਰ। ਮੈਂ ਪਿਰ ਘਰ ਬਾਹੁੜੇ, ਪਿਰ ਘਰ ਨਹੀਂ ਆਵੈ, ਧੰਨ ਕਿਉ ਸੁਖ ਪਾਵੈ। ਬਿਰਹ ਬਿਰੋਧ ਤਨ ਛੀਜੈ, ਕੋਕਿਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੈ। ਭੰਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾ ਮਰ ਮਾਏ। ਨਾਨਕ ਚੇਤ ਸਹਿਜ ਸੁਖ ਪਾਵੈ, ਜੇ ਹਰਿ ਵਰ ਘਰ ਤਨ ਪਾਏ। ਇਹਦਾ ਮਤਲਬ ਇਹ ਹੈ ਕਿ ਚੇਤ ਦਾ ਮਹੀਨਾ ਚੰਗਾ ਲੱਗਦਾ ਹੈ। ਚੇਤ ਵਿੱਚ ਬਸੰਤ ਦਾ ਮੌਸਮ ਵੀ ਪਿਆਰਾ ਲੱਗਦਾ ਹੈ। ਇਸ ਮਹੀਨੇ ਖੁੱਲ੍ਹੀ ਜੂਹ ਵਿੱਚ ਬਨਸਪਤੀ ਨੂੰ ਫੁੱਲ ਲੱਗ ਪੈਂਦੇ ਹਨ ਅਤੇ ਫੁੱਲਾਂ ਉੱਤੇ ਬੈਠੇ ਹੋਏ ਭੰਵਰ ਸੋਹਣੇ ਲੱਗਦੇ ਹਨ। ਮੇਰੇ ਹਿਰਦੇ ਘਰ ਦਾ ਕੋਇਲ ਫੁੱਲ ਵੀ ਖਿੜ ਪਏ, ਜੇ ਮੇਰਾ ਪਤੀ ਪ੍ਰਭੂ ਮੇਰੇ ਹਿਰਦੇ ਘਰ ਵਿੱਚ ਆ ਵਸੇ। ਜਿਸ ਜੀਵ ਇਸਤਰੀ ਦਾ ਪ੍ਰਭੂ ਪਤੀ ਹਿਰਦੇ ਘਰ ਵਿੱਚ ਆ ਨਾ ਵਸੇ, ਉਹ ਜੀਵ ਇਸਤਰੀ ਨੂੰ ਆਤਮਿਕ ਆਨੰਦ ਨਹੀਂ ਆ ਸਕਦਾ। ਉਸ ਦਾ ਸਰੀਰ ਪ੍ਰਭੂ ਤੋਂ ਵਿਛੋੜੇ ਦੇ ਕਾਰਨ ਕਾਮਾਦਿਕ ਵੈਰੀਆਂ ਦੇ ਹੱਲਿਆਂ ਨਾਲ ਕਮਜ਼ੋਰ ਹੋ ਜਾਂਦਾ ਹੈ। ਚੇਤਰ ਦੇ ਮਹੀਨੇ ਕੋਇਲ ਅੰਬ ਦੇ ਰੁੱਖ ਉੱਤੇ ਮਿੱਠੇ ਬੋਲ ਬੋਲਦੀ ਹੈ। ਵਿਜੋਗਣ ਨੂੰ ਇਹ ਬੋਲ ਮਿੱਠੇ ਨਹੀਂ ਲੱਗਦੇ, ਚੋਭਵੇਂ ਦੁਖਦਾਈ ਲੱਗਦੇ ਹਨ ਤੇ ਵਿਛੋੜੇ ਦਾ ਦੁੱਖ ਉਸ ਪਾਸੋਂ ਹਿਰਦੇ ਵਿੱਚ ਸਹਾਰਿਆ ਨਹੀਂ ਜਾਂਦਾ। ਹੇ ਮਾਂ, ਮੇਰਾ ਮਨ ਭੌਰਾ ਅੰਦਰਲੇ ਖਿੜੇ ਹੋਏ ਹਿਰਦੇ ਕਮਲ ਨੂੰ ਛੱਡ ਕੇ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਫੁੱਲਾਂ ਦੇ ਡਾਲੀਆਂ ਉੱਤੇ ਭਟਕਦਾ ਫਿਰਦਾ ਹੈ। ਇਹ ਆਤਮਿਕ ਜੀਵਨ ਨਹੀਂ ਹੈ, ਇਹ ਤਾਂ ਆਤਮਿਕ ਮੌਤ ਹੈ। ਹੇ ਨਾਨਕ, ਚੇਤਰ ਦੇ ਮਹੀਨੇ ਵਿੱਚ ਬਸੰਤ ਦੇ ਮੌਸਮ ਵਿੱਚ ਜੀਵ ਇਸਤਰੀ ਅਡੋਲ ਅਵਸਥਾ ਵਿੱਚ ਟਿਕ ਕੇ ਆਤਮਿਕ ਆਨੰਦ ਮਾਣਦੀ ਹੈ, ਜੇ ਜੀਵ ਇਸਤਰੀ ਆਪਣੇ ਹਿਰਦੇ ਘਰ ਵਿੱਚ ਪ੍ਰਭੂ ਪਤੀ ਨੂੰ ਲੱਭ ਲਏ। ਇਹਦਾ ਮਤਲਬ ਅੱਗੇ ਇਹ ਹੈ ਮੇਨ ਜਿਹੜਾ ਓਵਰਵਿਊ ਕਿ ਬਸੰਤ ਦਾ ਮੌਸਮ ਸੁਹਾਵਣਾ ਹੁੰਦਾ ਹੈ, ਹਰ ਪਾਸੇ ਫੁੱਲ ਖਿੜੇ ਹੁੰਦੇ ਹਨ, ਕੋਇਲ ਅੰਬ 'ਤੇ ਬੈਠੀ ਮਿੱਠੇ ਬੋਲ ਬੋਲਦੀ ਹੈ, ਪਰ ਜਿਹੜੇ ਪਤੀ ਤੋਂ ਵਿਛੜੀ ਨਾਰ ਨੂੰ ਇਹ ਸਭ ਕੁਝ ਚੋਭਵਾਂ ਲੱਗਦਾ ਹੈ। ਇਹਦੇ ਵਿੱਚ ਐਗਜ਼ਾਮਪਲ ਦਿੱਤੀ ਹੈ ਕਿ ਜਿੱਦਾਂ ਵਾਈਫ ਹੈ, ਉਹ ਆਪਣੇ ਨਵੇਂ ਨਵੇਂ ਵਿਆਹ ਤੋਂ ਬਾਅਦ ਹਸਬੈਂਡ ਤੋਂ ਥੋੜ੍ਹਾ ਜਿਹਾ ਵਿਛੋੜਾ ਹੋ ਜਾਂਦਾ, ਕਿਤੇ ਹਸਬੈਂਡ ਬਾਹਰ ਚੱਲ ਜਾਂਦਾ ਤਾਂ ਉਹਨੂੰ ਸਾਰਾ ਕੁਛ ਚੰਗਾ ਨਹੀਂ ਲੱਗਦਾ, ਕਿਉਂਕਿ ਉਹਦਾ ਨਵਾਂ ਨਵਾਂ ਵਿਆਹ ਹੋਇਆ ਤਾਂ ਉਹਨੇ ਆਪਣੇ ਪਾਰਟਨਰਸ ਨਾਲ ਹੀ ਟਾਈਮ ਸਪੈਂਡ ਕਰਨਾ ਹੁੰਦਾ। ਉਹ ਐਗਜ਼ਾਮਪਲ ਦਿੱਤੀ ਇਹਦੇ ਵਿੱਚ ਕਿ ਇਹਦੇ ਵਿੱਚ ਪਤੀ ਦਾ ਮਤਲਬ ਹੈ ਰੱਬ ਅਤੇ ਨਾਰ ਦਾ ਮਤਲਬ ਹੈ ਇਨਸਾਨ। ਠੀਕ ਹੈ। ਅਤੇ ਅੱਗੇ ਇਹਦੇ ਵਿੱਚ ਦੱਸਿਆ ਕਿ ਜਿੱਦਾਂ ਮਨੁੱਖ ਦਾ ਮਨ ਅੰਦਰਲੇ ਹਿਰਦੇ ਕੋਲ ਫੁੱਲ ਨੂੰ ਛੱਡ ਕੇ ਦੁਨੀਆ ਦੇ ਰੰਗ ਤਮਾਸ਼ੇ ਵਿੱਚ ਭਟਕਦਾ ਫਿਰਦਾ ਹੈ, ਉਸ ਦਾ ਇਹ ਜਿਉਣ ਅਸਲ ਵਿੱਚ ਆਤਮਿਕ ਮੌਤ ਹੈ। ਆਤਮਿਕ ਆਨੰਦ ਤਦੋਂ ਹੀ ਹੈ ਜਦੋਂ ਪਰਮਾਤਮਾ ਹਿਰਦੇ ਵਿੱਚ ਆ ਵਸੇ। ਠੀਕ ਹੈ। ਇਹਦੇ ਵਿੱਚ ਉਹ ਹੈ ਕਿ ਜਿੱਦਾਂ ਬਸੰਤ ਮਹੀਨੇ ਸਾਰੇ ਕਿਤੇ ਬਨਸਪਤੀ ਫੈਲਦੀ ਹੁੰਦੀ, ਫੁੱਲ ਖਿੜਨ ਦੇ ਹੁੰਦੇ ਆ, ਬਨਸਪਤੀ ਗਰੋ ਕਰਦੀ ਪਈ ਹੁੰਦੀ ਹੈ ਅਤੇ ਕੋਇਲ ਜਿਹੜੀ ਹੁੰਦੀ ਹੈ ਉਹ ਮਿੱਠੇ ਮਿੱਠੇ ਬੋਲ ਬੋਲਦੀ ਹੈ, ਪਰ ਜਿਹੜਾ ਇਨਸਾਨ ਰੱਬ ਤੋਂ ਵਿਛੜਿਆ ਹੁੰਦਾ ਆ, ਮਤਲਬ ਕਿ ਰੱਬ ਨੂੰ ਭੁੱਲ ਕੇ ਤਾਂ ਦੁਨੀਆਦਾਰੀ ਦੇ ਮੋਹ ਮਾਇਆ ਵਿੱਚ ਫਸਿਆ ਹੁੰਦਾ ਆ, ਉਹਨੂੰ ਕੀ ਆ, ਉਹਦਾ ਜਿਊਣਾ ਕਿਸੇ ਕੰਮ ਦਾ ਨਹੀਂ ਹੁੰਦਾ, ਕਿਉਂਕਿ ਉਹਦੀ ਆਤਮਿਕ ਅਵਸਥਾ ਬਿਲਕੁਲ ਵੀ ਬਿਲਕੁਲ ਜ਼ੀਰੋ ਹੈ ਅਤੇ ਉਹ ਇੱਕ ਤਰ੍ਹਾਂ ਦੀ ਆਤਮਿਕ ਮੌਤ ਹੈ ਉਹਦੀ ਇਨਸਾਨ ਦੀ। ਅਤੇ ਆਤਮਿਕ ਆਨੰਦ ਕਦੋਂ ਆਉਂਦਾ ਹੈ? ਜਦੋਂ ਸਾਡੇ ਦਿਲ ਵਿੱਚ ਪਰਮਾਤਮਾ ਦਾ ਵਾਸ ਹੋਵੇ। ਵਿਸਾਖ ਭਲਾ ਸਾਖਾ ਵੇਸ ਕਰੇ, ਧਨ ਦੇਖੈ ਹਰ ਦੁਆਰ। ਆਵੋ ਦਇਆ ਕਰੇ ਕਰ ਆਓ ਪਿਆਰੇ ਦੂਤਰ ਤਾਰੇ। ਤੁਧ ਬਿਨ ਅੱਡ ਨ ਮੋਲੋ, ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੈ ਡੋਲੋ। ਦੂਰ ਨ ਜਾਣਾ ਅੰਤਰ ਮਾਨਾ, ਹਰ ਕਾ ਮਹਿਲ ਪਛਾਣਾ। ਨਾਨਕ ਵਿਸਾਖੀ ਪ੍ਰਭੂ ਪਾਵੇ, ਸੁਰਤ ਸ਼ਬਦ ਮਨ ਮਾਨਾ। ਵਿਸਾਖ ਦਾ ਮਹੀਨਾ ਕਿਹਾ ਚੰਗਾ ਲੱਗਦਾ ਹੈ। ਰੁੱਖਾਂ ਦੀਆਂ ਲਗਰਾਂ ਸੱਜ ਵਿਆਹੀਆਂ ਮੁਟਿਆਰਾਂ ਵਾਂਗ ਕੂਲੇ ਕੂਲੇ ਪੱਤਰਾਂ ਵਿੱਚ ਹਾਰ ਸ਼ਿੰਗਾਰ ਕਰਦੀਆਂ ਹਨ। ਇਹਨਾਂ ਲਗਰਾਂ ਦਾ ਹਾਰ ਸ਼ਿੰਗਾਰ ਵੇਖ ਕੇ ਪਤੀ ਤੋਂ ਵਿਛੜੀ ਨਾਰ ਦੇ ਅੰਦਰ ਵੀ ਪਤੀ ਨੂੰ ਮਿਲਣ ਲਈ ਧੂਹ ਪੈਂਦੀ ਹੈ ਅਤੇ ਉਹ ਆਪਣੇ ਘਰ ਦੇ ਬੂਹੇ ਵਿੱਚ ਖਲੋਤੀ ਰਾਹ ਤੱਕਦੀ ਹੈ। ਇਸੇ ਤਰ੍ਹਾਂ ਕੁਦਰਤ ਰਾਣੀ ਦਾ ਸੋਜ ਸ਼ਿੰਗਾਰ ਵੇਖ ਕੇ ਉਮਾਹ ਭਰੀ ਜੀਵ ਇਸਤਰੀ ਆਪਣੇ ਹਿਰਦੇ ਦਰ 'ਤੇ ਪ੍ਰਭੂ ਪਤੀ ਦੀ ਉਡੀਕ ਕਰਦੀ ਹੈ ਤੇ ਆਖਦੀ ਹੈ, ਹੇ ਪ੍ਰਭੂ ਪਤੀ, ਮਿਹਰ ਕਰ ਕੇ ਮੇਰੇ ਹਿਰਦੇ ਘਰ ਵਿੱਚ ਆਓ। ਹੇ ਪਿਆਰੇ, ਮੇਰੇ ਘਰ ਵਿੱਚ ਆਓ। ਮੈਨੂੰ ਇਸ ਬਿਖਮ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਾ। ਤੇਥੋਂ ਬਿਨਾਂ ਮੇਰੀ ਕਦਰ ਅੱਧੀ ਕੌਡੀ ਜਿਤਨੀ ਵੀ ਨਹੀਂ ਹੈ। ਪਰ ਹੇ ਮਿੱਤਰ ਪ੍ਰਭੂ, ਜੇ ਸਤਿਗੁਰ ਤੇਰਾ ਦਰਸ਼ਨ ਕਰਕੇ ਮੈਨੂੰ ਵੀ ਦਰਸ਼ਨ ਕਰਾ ਦੇਵੇ ਤੇ ਜੇ ਮੈਂ ਤੈਨੂੰ ਚੰਗੀ ਲੱਗ ਪਵਾਂ ਤਾਂ ਕੌਣ ਮੇਰਾ ਮੁੱਲ ਪਾ ਸਕਦਾ ਹੈ? ਫਿਰ ਤੂੰ ਮੈਨੂੰ ਕਿਤੇ ਦੂਰ ਨਹੀਂ ਜਾਪੇਂਗਾ। ਮੈਨੂੰ ਯਕੀਨ ਹੋਵੇਗਾ ਕਿ ਤੂੰ ਮੇਰੇ ਅੰਦਰ ਵਸ ਰਿਹਾ ਹੈ। ਉਸ ਟਿਕਾਣੇ ਦੀ ਮੈਨੂੰ ਪਛਾਣ ਹੋ ਜਾਏਗੀ ਜਿੱਥੇ ਤੂੰ ਵਸਦਾ ਹੈ। ਹੇ ਨਾਨਕ, ਵਿਸਾਖ ਵਿੱਚ ਕੁਦਰਤ ਰਾਣੀ ਦਾ ਸੋਹੇ ਸ਼ਿੰਗਾਰ ਵੇਖ ਕੇ ਉਹ ਜੀਵ ਇਸਤਰੀ ਪ੍ਰਭੂ ਪਤੀ ਦਾ ਮਿਲਾਪ ਹਾਸਲ ਕਰ ਲੈਂਦੀ ਹੈ, ਜਿਸ ਦੀ ਸੁਰਤ ਗੁਰੂ ਦੇ ਸ਼ਬਦ ਵਿੱਚ ਜੁੜੀ ਰਹਿੰਦੀ ਹੈ, ਜਿਸ ਦਾ ਮਨ ਸਿਫਤ ਸਲਾਹ ਵਿੱਚ ਹੀ ਗਿੱਝ ਜਾਂਦਾ ਹੈ। ਇਹਦਾ ਮੀਨਿੰਗ, ਓਵਰਆਲ ਮੀਨਿੰਗ ਇਹ ਹੈ ਕਿ ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਜਾਂਦਾ ਹੈ, ਉਸ ਨੂੰ ਕੁਦਰਤ ਦੀ ਸੁੰਦਰਤਾ ਵੀ ਪਰਮਾਤਮਾ ਦੇ ਚਰਨਾਂ ਵਿੱਚ ਹੀ ਜੁੜਨ ਲਈ ਸਹਾਇਤਾ ਕਰਦੀ ਹੈ। ਮਾਹ ਜੇਠ ਭਲਾ ਪ੍ਰੀਤਮ ਕਿਉ ਵਿਸਰੈ, ਥਲ ਤਾਪੈ ਸਰ ਭਾਰ। ਸਾਧਨ ਬਿਨਉ ਕਰੈ, ਤਨ ਵਿਨਉ ਕਰੇਦੀ, ਗੁਣ ਸਾਰੇਦੀ, ਗੁਣ ਸਾਰਿਜ ਪ੍ਰਭ ਭਾਵਾ। ਸਾਚਾ ਮਹਿਲ ਰਹੈ ਬੈਰਾਗੀ, ਆਵਣ ਦੇਹ ਤਾ ਆਵਾ। ਨਿਮਾਣੀ ਨਿਤਾਣੀ ਹਰਿ ਬਿਨ ਕਿਉ ਪਾਵੈ ਸੁਖ ਮਹਿਲੀ। ਨਾਨਕ ਜੇਠ ਜਾਣੈ ਤਿਸ ਜੈਸੀ ਕਰਮ ਮਿਲੈ ਗੁਣ ਗਹਿਲੀ। ਜੇਠ ਮਹੀਨਾ ਉਹਨਾਂ ਨੂੰ ਚੰਗਾ ਲੱਗਦਾ ਹੈ ਜਿਹਨਾਂ ਨੂੰ ਪ੍ਰੀਤਮ ਪ੍ਰਭੂ ਕਦੇ ਨਹੀਂ ਵਿਸਰਦਾ। ਜੇਠ ਵਿੱਚ ਲੋਆਂ ਪੈਣ ਨਾਲ ਭੱਠ ਵਾਂਗ ਥਲ ਤਪਣ ਲੱਗ ਪੈਂਦਾ ਹੈ। ਇਸ ਤਰ੍ਹਾਂ ਕਾਮਾਦਿਕ ਵਿਕਾਰਾਂ ਦੀ ਅੱਗ ਨਾਲ ਸੰਸਾਰੀ ਜੀਵਾਂ ਦੇ ਹਿਰਦੇ ਤਪਦੇ ਹਨ। ਉਹਨਾਂ ਦੀ ਤਪਸ਼ ਅਨੁਭਵ ਕਰਕੇ ਗੁਰਮੁਖ ਜੀਵ ਇਸਤਰੀ ਪ੍ਰਭੂ ਚਰਨਾਂ ਵਿੱਚ ਅਰਦਾਸ ਕਰਦੀ ਹੈ, ਉਸ ਪ੍ਰਭੂ ਦੇ ਗੁਣ ਹਿਰਦੇ ਵਿੱਚ ਸੰਭਾਲਦੀ ਹੈ ਜੋ ਇਸ ਤਪਸ਼ ਤੋਂ ਨਿਰਾਲਾ ਆਪਣੇ ਸਦਾ ਥਿਰ ਮਹਿਲ ਵਿੱਚ ਟਿਕਿਆ ਰਹਿੰਦਾ ਹੈ। ਉਸ ਅੱਗੇ ਜੀਵ ਇਸਤਰੀ ਬੇਨਤੀ ਕਰਦੀ ਹੈ, ਹੇ ਪ੍ਰਭੂ, ਮੈਂ ਤੇਰੀ ਸਿਫਤ ਸਲਾਹ ਕਰਦੀ ਹਾਂ ਤਾਂ ਕਿ ਤੈਨੂੰ ਚੰਗੀ ਤਰ੍ਹਾਂ ਚੰਗੀ ਲੱਗ ਪਵਾਂ। ਤੂੰ ਮੈਨੂੰ ਆਗਿਆ ਦੇਵੇਂ ਤਾਂ ਮੈਂ ਵੀ ਤੇਰੇ ਮਹਿਲ ਵਿੱਚ ਆ ਜਾਵਾਂ ਤੇ ਬਾਹਰੀ ਤਪਸ਼ ਤੋਂ ਬਚ ਸਕਾਂ। ਜਿਤਨਾ ਚਿਰ ਜੀਵ ਇਸਤਰੀ ਪ੍ਰਭੂ ਤੋਂ ਵੱਖ ਰਹਿ ਕੇ ਵਿਕਾਰਾਂ ਦੀ ਤਪਸ਼ ਨਾਲ ਨਿਢਾਲ ਤੇ ਕਮਜ਼ੋਰ ਹੈ, ਉਤਨਾ ਚਿਰ ਤਪਸ਼ੋਂ ਬਚੇ ਹੋਏ ਪ੍ਰਭੂ ਦੇ ਮਹਿਲ ਦਾ ਆਨੰਦ ਨਹੀਂ ਮਾਣ ਸਕਦੀ। ਹੇ ਨਾਨਕ, ਜੇਠ ਦੀ ਸਾੜਦੀ ਲੋਅ ਵਿੱਚ ਪ੍ਰਭੂ ਦੀ ਸਿਫਤ ਸਲਾਹ ਨੂੰ ਹਿਰਦੇ ਵਿੱਚ ਵਸਾ ਲੈਣ ਵਾਲੀ ਜਿਹੜੀ ਜੀਵ ਇਸਤਰੀ ਪ੍ਰਭੂ ਨਾਲ ਜਾਣ ਪਛਾਣ ਪਾ ਲੈਂਦੀ ਹੈ, ਉਹ ਉਸ ਸ਼ਾਂਤ ਚਿੱਤ ਪ੍ਰਭੂ ਵਰਗੀ ਹੋ ਜਾਂਦੀ ਹੈ। ਉਸ ਦੀ ਮਿਹਰ ਨਾਲ ਉਸ ਵਿੱਚ ਇੱਕ ਰੂਪ ਹੋ ਜਾਂਦੀ ਹੈ ਤੇ ਵਿਕਾਰਾਂ ਦੀ ਤਪਸ਼ ਲੋਅ ਤੋਂ ਬਚੀ ਰਹਿੰਦੀ ਹੈ। ਇਹਦੇ ਵਿੱਚ ਲੋਅ ਦਾ ਮਤਲਬ ਹੈਗਾ ਲੂ, ਜਿਹੜੀ ਗਰਮ ਹਵਾ ਚੱਲਦੀ ਨਾ ਗਰਮੀਆਂ ਵਿੱਚ। ਤੇ ਇਹ ਜਿਹੜਾ ਉੱਪਰ ਇੱਥੇ ਵੀ ਇੱਕ ਲਿਖਿਆ ਸੀਗਾ ਲੋਆਂ, ਇਹਦੇ ਵਿੱਚ ਲੋਆਂ ਦਾ ਮਤਲਬ ਉਹੀ ਹੈ ਜਿਹੜੀ ਲੂ ਚੱਲਦੀ ਹੈ ਗਰਮੀਆਂ ਵਿੱਚ। ਹੁਣ ਜਿੱਦਾਂ ਜੂਨ ਮਹੀਨਾ ਚੱਲਦਾ ਪਿਆ ਨਾ, ਗਰਮ ਹਵਾ ਚੱਲਦੀ ਹੈ ਦੁਪਹਿਰ ਵੇਲੇ, ਤੇ ਕਹਿੰਦੇ ਨਾ ਲੂ ਵਗਦੀ ਪਈ, ਉਹ ਆ ਮਤਲਬ ਇਹਦਾ। ਤੇ ਓਵਰਆਲ ਮੀਨਿੰਗ ਇਹ ਹੈ ਕਿ ਕਾਮਾਦਿਕ ਵਿਕਾਰਾਂ ਦੀ ਅੱਗ ਨਾਲ ਸੰਸਾਰੀ ਜੀਵਾਂ ਦੇ ਹਿਰਦੇ ਤਪਦੇ ਰਹਿੰਦੇ ਹਨ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਨੂੰ ਹਿਰਦੇ ਵਿੱਚ ਵਸਾ ਕੇ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਰੱਖਦਾ ਹੈ, ਉਸ ਦਾ ਹਿਰਦਾ ਸਦਾ ਸ਼ਾਂਤ ਰਹਿੰਦਾ ਹੈ। ਉਹ ਮਨੁੱਖ ਵਿਕਾਰਾਂ ਦੀ ਤਪਸ਼ ਲੋਅ ਤੋਂ ਬਚਿਆ ਰਹਿੰਦਾ ਹੈ। ਆਸੜ ਭਲਾ ਸੂਰਜ ਗਗਨ ਤਪੈ, ਧਰਤੀ ਦੁਖ ਸਹੈ। ਸੋਖੈ ਅਗਨ ਭਖੈ, ਅਗਨ ਰਸ ਸੋਖੈ ਮਰੀਐ ਧੋਖੈ ਭੀ ਸੋ ਕਿਰਤ ਨ ਹਾਰੈ। ਰਥ ਫਿਰੈ ਛਾਇਆ ਤਨ ਤਾਕੈ ਢਿਡ ਲਵੈ ਮੰਝ ਬਾਰੇ। ਅਵਗਣ ਬਾਧ ਚਲੀ ਦੁਖ ਆਗੈ ਸੁਖ ਤਿਸ ਸਾਚ ਸਮਾਲੇ। ਨਾਨਕ ਜਿਸਨੋ ਇਹ ਮਨ ਦੀਆ ਮਰਨ ਜੀਵਨ ਪ੍ਰਭ ਨਾਲੇ। ਇਹਦਾ ਮਤਲਬ ਹੈ ਕਿ ਜਦੋਂ ਹਾੜ੍ਹ ਮਹੀਨਾ ਚੰਗਾ ਜੋਬਨ ਵਿੱਚ ਹੁੰਦਾ ਹੈ, ਆਕਾਸ਼ ਵਿੱਚ ਸੂਰਜ ਤਪਦਾ ਹੈ। ਜਿਉਂ-ਜਿਉਂ ਸੂਰਜ ਧਰਤੀ ਦੀ ਨਮੀ ਨੂੰ ਸੁਕਾਉਂਦਾ ਹੈ, ਧਰਤੀ ਦੁੱਖ ਸਹਾਰਦੀ ਹੈ। ਧਰਤੀ ਦੇ ਜੀਅ ਜੰਤ ਔਖੇ ਹੁੰਦੇ ਹਨ। ਧਰਤੀ ਅੱਗ ਵਾਂਗ ਭਖਦੀ ਹੈ। ਸੂਰਜ ਅੱਗ ਵਾਂਗ ਪਾਣੀ ਨੂੰ ਸੁਕਾਉਂਦਾ ਹੈ। ਹਰੇਕ ਦੀ ਜਿੰਦ ਕਰਾਹ ਕਰਾਹ ਕੇ ਦੁਖੀ ਹੁੰਦੀ ਹੈ। ਫਿਰ ਵੀ ਸੂਰਜ ਆਪਣਾ ਕਰਤੱਵ ਨਹੀਂ ਛੱਡਦਾ ਅਤੇ ਕਰੀ ਜਾਂਦਾ ਹੈ। ਸੂਰਜ ਦਾ ਰਥ ਚੱਕਰ ਲਾਉਂਦਾ ਹੈ। ਕਮਜ਼ੋਰ ਜਿੰਦ ਕਿਤੇ ਛਾਂ ਦਾ ਆਸਰਾ ਲੈਂਦੀ ਹੈ। ਬੀਂਡਾ ਵੀ ਬਾਹਰ ਜੂਹ ਵਿੱਚ ਰੁੱਖ ਦੀ ਛਾਵੇਂ ਟੀਂ ਟੀਂ ਪਿਆ ਕਰਦਾ ਹੈ। ਹਰੇਕ ਜੀਵ ਤਪਸ਼ ਤੋਂ ਜਾਨ ਲੁਕਾਉਂਦਾ ਦਿਸਦਾ ਹੈ। ਅਜਿਹੀ ਮਾਨਸਿਕ ਤਪਸ਼ ਦਾ ਦੁੱਖ ਉਸ ਜੀਵ ਇਸਤਰੀ ਦੇ ਸਾਹਮਣੇ, ਭਾਵ ਜੀਵਨ ਸਫ਼ਰ ਵਿੱਚ ਮੌਜੂਦ ਰਹਿੰਦਾ ਹੈ, ਜੋ ਮੰਦੇ ਕਰਮਾਂ ਦੀ ਪੰਡ ਸਿਰ ਉੱਤੇ ਬੰਨ੍ਹ ਕੇ ਤੁਰਦੀ ਹੈ। ਆਤਮਿਕ ਆਨੰਦ ਸਿਰਫ ਉਸ ਨੂੰ ਹੈ ਜੋ ਸਦਾ ਥਿਰ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਟਿਕਾ ਰੱਖਦੀ ਹੈ। ਹੇ ਨਾਨਕ, ਜਿਸ ਜੀਵ ਇਸਤਰੀ ਨੂੰ ਪ੍ਰਭੂ ਨੇ ਹਰੀ ਨਾਮ ਸਿਮਰਨ ਵਾਲਾ ਮਨ ਦਿੱਤਾ ਹੈ, ਪ੍ਰਭੂ ਨਾਲ ਉਸ ਦਾ ਸਦੀਵੀ ਸਾਥ ਬਣ ਜਾਂਦਾ ਹੈ। ਉਸ ਨੂੰ ਹਾੜ੍ਹ ਦੀ ਕਹਿਰ ਦੀ ਤਪਸ਼ ਵਰਗਾ ਵਿਕਾਰਾਂ ਦਾ ਸੇਕ ਪੋ ਨਹੀਂ ਸਕਦਾ। ਇਹਦਾ ਓਵਰਆਲ ਮੀਨਿੰਗ ਇਹ ਹੈ ਕਿ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ, ਉਸ ਨੂੰ ਇਸ ਜੀਵਨ ਸਫ਼ਰ ਵਿੱਚ ਹਾੜ੍ਹ ਦੀ ਕਹਿਰ ਦੀ ਤਪਸ਼ ਵਰਗਾ ਵਿਕਾਰਾਂ ਦਾ ਸੇਕ ਪੋ ਨਹੀਂ ਸਕਦਾ। ਸਾਵਨ ਸਰਸ ਮਨਾ ਘਣ ਵਰਸੈ ਰੁੱਤ ਆਏ। ਮੈਂ ਮਨ ਤਨ ਸਹ ਪਾਵੈ ਪਿਰ ਪਰਦੇਸ ਸਿਧਾਏ। ਪਿਰ ਘਰ ਨਾਹੀ ਆਵੈ ਮਰੀਐ ਹਵੈ ਦਾਮਨ ਚਮਕ ਡਰਾਏ। ਸੇਜ ਇਕੇਲੀ ਖਰੀ ਦੁਹੇਲੀ ਮਰਨ ਭਇਆ ਦੁਖ ਮਾਏ। ਹਰਿ ਬਿਨ ਨੀਂਦ ਭੂਖ ਕੈਸੀ ਕਾਪੜ ਤਨ ਨ ਸੁਖਾਏ। ਨਾਨਕ ਸਾ ਸੁਹਾਗਣ ਕੰਤੀ ਪਿਰ ਕੈ ਅੰਕ ਸਮਾਵੈ। ਇਹਦਾ ਮਤਲਬ ਇਹ ਹੈ ਕਿ ਹਾੜ੍ਹ ਦੀ ਅੱਧ ਦਰਜੇ ਦੀ ਤਪਸ਼ ਵਿੱਚ ਘਾਹ ਆਦਿਕ ਸੁੱਕ ਜਾਂਦੇ ਹਨ। ਉਸ ਤਪਸ਼ ਤੋਂ ਪਿੱਛੋਂ ਸਾਵਣ ਮਹੀਨੇ ਵਿੱਚ ਘਟਾਂ ਚੜ੍ਹਦੀਆਂ ਹਨ। ਘਟਾਂ ਮਤਲਬ ਕਿ ਜਿਹੜੇ ਬੱਦਲ ਆਉਂਦੇ ਆ, ਕਾਲੇ ਬੱਦਲ। ਪਸ਼ੂ ਪੰਛੀ, ਮਨੁੱਖ ਤਾਂ ਕਿਤੇ ਰਹੇ, ਸੁੱਕਾ ਹੋਇਆ ਘਾਹ ਵੀ ਹਰਾ ਹੋ ਜਾਂਦਾ ਹੈ। ਉਸ ਦੀ ਹਰਿਆਵਲ ਵੇਖ ਕੇ ਹਰੇਕ ਪ੍ਰਾਣੀ ਬੋਲ ਉੱਠਦਾ ਹੈ, ਹੇ ਮੇਰੇ ਮਨ, ਸਾਵਣ ਮਹੀਨੇ ਵਿੱਚ ਵਰਖਾ ਦੀ ਰੁੱਤ ਆ ਗਈ ਹੈ, ਬੱਦਲ ਵਰ੍ਹ ਰਹੇ ਹਨ। ਹੁਣ ਤੂੰ ਵੀ ਹਰਾ ਹੋ, ਤੂੰ ਵੀ ਉਮਾਹ ਵਿੱਚ ਆ। ਪਰਦੇਸ ਗਏ ਪਤੀ ਦੀ ਨਾਰ ਦਾ ਹਿਰਦਾ ਕਾਲੀਆਂ ਘਟਾਂ ਨੂੰ ਵੇਖ ਕੇ ਤੜਪ ਉੱਠਦਾ ਹੈ। ਉਮਾਹ ਪੈਦਾ ਕਰਨ ਵਾਲੇ ਇਸ ਮਾਨ ਵਿਛੋੜੇ ਵਿੱਚ ਉਸ ਨੂੰ ਦੁਖਦਾਈ ਪ੍ਰਤੀਤ ਹੁੰਦੇ ਹਨ। ਬਿਰਹੋਂ ਵਿੱਚ ਉਹ ਇਉਂ ਆਖਦੀ ਹੈ, ਹੇ ਮਾਂ, ਇਹ ਬੱਦਲ ਵੇਖ ਵੇਖ ਕੇ ਮੈਨੂੰ ਆਪਣਾ ਪਤੀ ਮਨ ਵਿੱਚ ਰੋਮ ਰੋਮ ਵਿੱਚ ਪਿਆਰਾ ਲੱਗ ਰਿਹਾ ਹੈ। ਮੇਰੇ ਪਤੀ ਜੀ ਤਾਂ ਪਰਦੇਸ ਗਏ ਹੋਏ ਹਨ। ਜਿਤਨਾ ਚਿਰ ਪਤੀ ਘਰ ਨਹੀਂ ਆਉਂਦਾ, ਮੈਂ ਹਉਕਿਆਂ ਨਾਲ ਮਰ ਰਹੀ ਹਾਂ। ਬਿਜਲੀ ਚਮਕ ਕੇ ਸਗੋਂ ਮੈਨੂੰ ਡਰਾ ਰਹੀ ਹੈ। ਪਤੀ ਤੋਂ ਵਿਛੋੜੇ ਵਿੱਚ ਮੇਰੀ ਸੱਖਣੀ ਸੇਜ ਮੈਨੂੰ ਬਹੁਤ ਦੁਖਦਾਈ ਹੋ ਰਹੀ ਹੈ। ਪਤੀ ਤੋਂ ਵਿਛੋੜੇ ਦਾ ਦੁੱਖ ਮੈਨੂੰ ਮੌਤ ਬਰਾਬਰ ਹੋ ਗਿਆ ਹੈ। ਜਿਸ ਜੀਵ ਇਸਤਰੀ ਦੇ ਅੰਦਰ ਪ੍ਰਭੂ ਪਤੀ ਦਾ ਪਿਆਰ ਹੈ, ਬਿਰਹਣੀ ਨਾਰ ਵਾਂਗ ਉਸ ਨੂੰ ਪ੍ਰਭੂ ਦੇ ਮਿਲਾਪ ਤੋਂ ਬਿਨਾਂ ਨਾ ਨੀਂਦ ਹੈ, ਨਾ ਭੁੱਖ। ਉਸ ਨੂੰ ਤਾਂ ਕੱਪੜਾ ਵੀ ਸਰੀਰ ਉੱਤੇ ਨਹੀਂ ਸੁਕਾਉਂਦਾ। ਸਰੀਰਕ ਸੁੱਖਾਂ ਦੇ ਕੋਈ ਵੀ ਸਾਧਨ ਉਸ ਦੇ ਮਨ ਨੂੰ ਧਰੂ ਨਹੀਂ ਪਾ ਸਕਦੇ। ਹੇ ਨਾਨਕ, ਉਹੀ ਭਾਗਾਂ ਵਾਲੀ ਜੀਵ ਇਸਤਰੀ ਪ੍ਰਭੂ ਪਤੀ ਦੇ ਪਿਆਰ ਦੀ ਹੱਕਦਾਰ ਹੋ ਸਕਦੀ ਹੈ, ਜੋ ਸਦਾ ਪ੍ਰਭੂ ਦੀ ਯਾਦ ਵਿੱਚ ਲੀਨ ਰਹਿੰਦੀ ਹੈ। ਇਹਦੇ ਵਿੱਚ ਜਿਹੜੇ ਦਿੱਤੇ ਆ ਨਾ ਇੱਦਾਂ ਕਿ ਪਤੀ ਪਰਦੇਸ ਗਿਆ ਤਾਂ ਉਹਦੇ ਜਿਹੜੇ ਪਿੱਛੇ ਉਹਦੀ ਵਾਈਫ ਹੈ, ਘਰ ਵਾਲੀ ਆ, ਉਹ ਉਹਦੇ ਵਿਛੋੜੇ ਵਿੱਚ ਕਿੱਦਾਂ ਦੁੱਖ ਸਹਿੰਦੀ ਪਈ ਹੈ। ਇਸ ਐਗਜ਼ਾਮਪਲਾਂ ਦਿੱਤੀਆਂ ਗੁਰੂ ਸਾਹਿਬ ਨੇ ਇਹਦੇ ਵਿੱਚ ਬਾਰਹਮਾਹ ਤੁਖਾਰੀ ਵਿੱਚ ਕਿ ਜਿਸ ਤਰ੍ਹਾਂ ਦੁਨਿਆਵੀ ਐਗਜ਼ਾਮਪਲਾਂ ਦੇ ਕੇ ਉਹਨਾਂ ਨੇ ਸਾਨੂੰ ਸਮਝਾਇਆ ਹੈ ਗੁਰੂ ਸਾਹਿਬ ਨੇ ਕਿ ਜਿੱਦਾਂ ਕਿਸੇ ਦੇ ਕੋਈ ਵਾਈਫ ਹੁੰਦੀ ਹੈ ਤਾਂ ਉਹਦਾ ਹਸਬੈਂਡ ਬਾਹਰਲੇ ਦੇਸ਼ ਰਹਿੰਦਾ ਹੈ, ਤਾਂ ਫਿਰ ਉਹਨੂੰ ਮੌਸਮ ਦੇ ਹਿਸਾਬ ਨਾਲ ਜਿੱਦਾਂ ਬਰਸਾਤਾਂ ਦਾ ਮੌਸਮ ਆਉਂਦਾ ਹੈ, ਸਾਉਣ ਮਹੀਨਾ ਆ ਜਾਂਦਾ ਹੈ, ਤਾਂ ਫਿਰ ਉਹਨੂੰ ਆਪਣੇ ਹਸਬੈਂਡ ਦੀ ਯਾਦ ਆਉਂਦੀ ਹੈ, ਉਹਨੂੰ ਵਿਛੋੜਾ ਥੋੜ੍ਹਾ ਦੁੱਖਦਾਈ ਲੱਗਦਾ ਹੈ, ਉਹਨੂੰ ਆਪਣੇ ਹਸਬੈਂਡ ਤੋਂ ਬਿਨਾਂ ਕੁਛ ਵੀ ਚੰਗਾ ਨਹੀਂ ਲੱਗਦਾ। ਇਹ ਐਗਜ਼ਾਮਪਲਾਂ ਦੇ ਕੇ ਸਾਨੂੰ ਗੁਰੂ ਸਾਹਿਬ ਨੇ ਸਮਝਾਇਆ ਹੈ ਕਿ ਜਿੱਦਾਂ ਉਹ ਸਿਚੁਏਸ਼ਨ ਹੁੰਦੀ ਹੈ, ਠੀਕ ਜਿਹੜਾ ਇਨਸਾਨ ਉਸੇ ਤਰ੍ਹਾਂ ਜਿਹੜਾ ਇਨਸਾਨ ਰੱਬ ਨੂੰ ਭੁੱਲ ਗਿਆ ਹੁੰਦਾ ਆ, ਮਤਲਬ ਕਿ ਜਿਹੜਾ ਇਨਸਾਨ ਰੱਬ ਨੂੰ ਹਜੇ ਤੱਕ ਮਿਲਿਆ ਨਹੀਂ ਹੁੰਦਾ ਪਰ ਰੱਬ ਨੂੰ ਮਿਲਣਾ ਚਾਹੁੰਦਾ ਆ, ਰੱਬ ਨੂੰ ਪਿਆਰ ਕਰਦਾ, ਤਾਂ ਉਹ ਵੀ ਵਿਛੋੜੇ ਵਿੱਚ ਇੱਦਾਂ ਦੀ ਹਾਲਤ ਹੁੰਦੀ ਹੈ ਉਹਦੀ। ਇਹਦਾ ਓਵਰਆਲ ਮੀਨਿੰਗ ਇਹ ਹੈ ਕਿ ਸਿਫਤ ਸਲਾਹ ਦੀ ਬਰਕਤ ਨਾਲ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਪੈਦਾ ਹੋ ਜਾਂਦਾ ਹੈ, ਇਸ ਪਿਆਰ ਦੇ ਟਾਕਰੇ 'ਤੇ ਸਰੀਰਕ ਸੁੱਖਾਂ ਦੇ ਕੋਈ ਵੀ ਸਾਧਨ ਉਸ ਦੇ ਮਨ ਨੂੰ ਧਰੂ ਨਹੀਂ ਪਾ ਸਕਦੇ। ਉਹੀ ਹੈ ਨਾ ਕਿ ਜਿੱਦਾਂ ਉੱਪਰ ਐਗਜ਼ਾਮਪਲ 'ਚ ਵੀ ਅਸੀਂ ਦੇਖਿਆ ਕਿ ਜਦੋਂ ਜਿਹੜੇ ਦੋ ਹਸਬੈਂਡ ਵਾਈਫ ਆ ਜਿਹੜੇ ਵਿਛੜੇ ਹੁੰਦੇ ਆ ਇੱਕ ਦੂਜੇ ਤੋਂ, ਉੱਦਾਂ ਡਿਵੋਰਸ ਵਾਲੇ ਨੇ ਜਿਹੜੇ ਉੱਦਾਂ ਅਸੀਂ ਐਗਜ਼ਾਮਪਲ 'ਚ ਦੇਖਿਆ ਹੋਣਾ ਕਿ ਪਤੀ ਪਰਦੇਸ ਗਿਆ ਆ ਅਤੇ ਜਿਹੜੀ ਪਿੱਛੋਂ ਵਾਈਫ ਹੁੰਦੀ ਆ ਉਹਨੂੰ ਕੁਛ ਵੀ ਚੰਗਾ ਨਹੀਂ ਲੱਗਦਾ ਆਪਣੇ ਹਸਬੈਂਡ ਤੋਂ ਬਿਨਾਂ, ਨਾ ਸੋਹਣੇ ਕੱਪੜੇ ਚੰਗੇ ਲੱਗਦੇ ਉਹਨੂੰ, ਨਾ ਉਹਨੂੰ ਕੋਈ ਹੋਰ ਚੀਜ਼ ਚੰਗੀ ਲੱਗਦੀ, ਉਹਨੂੰ ਸਿਰਫ ਆਪਣੇ ਪਤੀ ਚਾਹੀਦਾ ਹੁੰਦਾ ਹੈ ਫਿਰ ਕਿ ਮੈਨੂੰ ਮੇਰੇ ਪਤੀ ਨਾਲ ਮੇਲ ਹੋ ਜਾਵੇ। ਭਾਦੋ ਭਰਮ ਭੁਲੀ ਭਰ ਜੋਬਨ ਪਛੁਤਾਣੀ, ਜਲ ਥਲ ਨੀਰ ਭਰੇ ਬਰਸ ਰੁੱਤੇ ਰੰਗ ਮਾਣੀ। ਬਰਸੈ ਨੀਸ ਕਾਲੀ ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਪ੍ਰਿਉ ਪ੍ਰਿਉ ਚਵੈ ਬਬੀਹਾ ਬੋਲੇ, ਭੁਇ ਅੰਗਮ ਫਿਰੈ ਡਸੰਤੇ। ਮੱਛਰ ਡੰਗ ਸਾਇਰ ਭਰ ਸੁਭਰ, ਬਿਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚਲਉ ਗੁਰ ਆਪਣੇ, ਜਹ ਪ੍ਰਭ ਤਹ ਹੀ ਜਾਈਐ। ਇਹਦਾ ਮਤਲਬ ਹੈ ਕਿ ਭਾਦਰੋਂ ਦਾ ਮਹੀਨਾ ਆ ਗਿਆ ਹੈ, ਵਰਖਾ ਰੁੱਤ ਵਿੱਚ ਟੋਏ ਟਿੱਬੇ ਪਾਣੀ ਨਾਲ ਭਰੇ ਹੋਏ ਹਨ। ਇਸ ਨਜ਼ਾਰੇ ਦਾ ਰੰਗ ਮਾਣਿਆ ਜਾ ਸਕਦਾ ਹੈ, ਪਰ ਜਿਹੜੀ ਇਸਤਰੀ ਭਰ ਜੋਬਨ ਵਿੱਚ ਜੋਬਨ ਦੇ ਮਾਣ ਦੇ ਭੁਲੇਖੇ ਵਿੱਚ ਗਲਤੀ ਖਾ ਗਈ ਹੈ, ਉਸ ਨੂੰ ਪਤੀ ਦੇ ਵਿਛੋੜੇ ਵਿੱਚ ਪਛਤਾਉਣਾ ਹੀ ਪਿਆ। ਉਸ ਨੂੰ ਨੀਰ ਭਰੇ ਥਾਂ ਚੰਗੇ ਨਾ ਲੱਗੇ। ਕਾਲੀ ਰਾਤ ਨੂੰ ਮੀਂਹ ਵਰਦਾ ਹੈ, ਡੱਡੂ ਗੜੈਂ ਗੜੈਂ ਕਰਦੇ ਹਨ, ਮੋਰ ਕੂਕਦੇ ਹਨ, ਪਪੀਹਾ ਵੀ ਪ੍ਰਿਉ ਪ੍ਰਿਉ ਕਰਦਾ ਹੈ, ਪਰ ਪਤੀ ਤੋਂ ਵਿਛੜੀ ਨਾਰ ਨੂੰ ਇਸ ਸੁਹਾਵਣੇ ਰੰਗ ਤੋਂ ਆਨੰਦ ਨਹੀਂ ਮਿਲਦਾ। ਉਸ ਨੂੰ ਤਾਂ ਭਾਦਰੋਂ ਵਿੱਚ ਇਹੀ ਦਿਸਦਾ ਹੈ ਕਿ ਸੱਪ ਡੰਗਦੇ ਫਿਰਦੇ ਹਨ, ਮੱਛਰ ਡੰਗ ਮਾਰਦੇ ਹਨ, ਚੁਫੇਰੇ ਛੱਪੜ ਤਲਾਬ ਮੀਂਹ ਦੇ ਪਾਣੀ ਨਾਲ ਨੱਕਾ ਨੱਕ ਭਰੇ ਹੋਏ ਹਨ। ਬਿਰਹਣੀ ਨਾਰ ਨੂੰ ਇਸ ਵਿੱਚ ਕੋਈ ਸੁਹਜ ਸੁਆਦ ਨਹੀਂ ਦਿਸਦਾ। ਇਸੇ ਤਰ੍ਹਾਂ ਜੀਵ ਇਸਤਰੀ ਨੂੰ ਪ੍ਰਭੂ ਪਤੀ ਤੋਂ ਵਿਛੋੜੇ ਦਾ ਅਹਿਸਾਸ ਹੋ ਜਾਂਦਾ ਹੈ। ਉਸ ਨੂੰ ਪ੍ਰਭੂ ਦੀ ਯਾਦ ਤੋਂ ਬਿਨਾਂ ਹੋਰ ਕਿਸੇ ਰੰਗ ਤਮਾਸ਼ੇ ਵਿੱਚ ਆਤਮਿਕ ਆਨੰਦ ਨਹੀਂ ਮਿਲਦਾ। ਹੇ ਨਾਨਕ, ਆਖ, ਮੈਂ ਤਾਂ ਆਪਣੇ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਉਸ ਦੇ ਦੱਸੇ ਹੋਏ ਰਾਹ ਉੱਤੇ ਤੁਰਾਂਗੀ। ਜਿੱਥੇ ਪ੍ਰਭੂ ਪਤੀ ਮਿਲ ਸਕਦਾ ਹੋਵੇ, ਉੱਥੇ ਹੀ ਜਾਵਾਂਗੀ। ਇਹਦਾ ਓਵਰਆਲ ਮੀਨਿੰਗ ਇਹ ਹੈ ਕਿ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਗਿੱਝ ਜਾਂਦਾ ਹੈ, ਪਰਮਾਤਮਾ ਦੀ ਯਾਦ ਤੋਂ ਬਿਨਾਂ ਹੋਰ ਕਿਸੇ ਵੀ ਰੰਗ ਤਮਾਸ਼ੇ ਵਿੱਚ ਉਸ ਨੂੰ ਆਤਮਿਕ ਆਨੰਦ ਨਹੀਂ ਮਿਲਦਾ। ਇਹਦੇ ਵਿੱਚ ਉਹ ਫੇਰ ਉਹੀ ਐਗਜ਼ਾਮਪਲ ਦਿੱਤੀ ਹੈ ਨਾ, ਜਿੱਦਾਂ ਇਹਦੇ ਵਿੱਚ ਸਿਰਫ ਸਾਨੂੰ ਗੁਰੂ ਸਾਹਿਬ ਨੇ ਐਗਜ਼ਾਮਪਲਾਂ ਦੇ ਕੇ ਸਮਝਾਇਆ ਹੈ ਕਿ ਕਿੱਦਾਂ ਕਿੱਦਾਂ ਹੁੰਦਾ ਆ, ਠੀਕ ਹੈ। ਅਤੇ ਜਿਹੜਾ ਓਵਰਆਲ ਮੀਨਿੰਗ ਉਹ ਭਾਵ ਵਿੱਚ ਲਿਖਿਆ ਆ ਕਿ ਜਿਹੜਾ ਮਤਲਬ ਕਿ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਤੁਰ ਕੇ ਜਦੋਂ ਮਨੁੱਖ ਕੀ ਹੈ, ਜਦੋਂ ਗੁਰੂ ਦੇ ਲੜ ਲੱਗ ਜਾਂਦਾ ਕੋਈ ਇਨਸਾਨ, ਤਾਂ ਫਿਰ ਉਹ ਆਪਣੇ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਤਾਂ ਰੱਬ ਦੀ ਸਿਫਤ ਸਲਾਹ ਕਰਨ ਲੱਗ ਪੈਂਦਾ, ਰੱਬ ਦਾ ਭਜਨ ਸਿਮਰਨ ਕਰਨ ਲੱਗ ਪੈਂਦਾ ਹੈ। ਤਾਂ ਫਿਰ ਉਹਦੇ ਨਾਲ ਕੀ ਹੁੰਦਾ ਹੈ, ਫਿਰ ਜਦੋਂ ਉਹਨੂੰ ਪਰਮਾਤਮਾ ਨਾਲ ਮਿਲਣ ਦਾ ਇਨਸਾਨ ਨੂੰ ਚਾਅ ਚੜ੍ਹ ਜਾਂਦਾ ਕਿ ਹੁਣ ਮੈਂ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਤਾਂ ਫਿਰ ਉਹਨੂੰ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਚੀਜ਼ ਉਹਨੂੰ ਚੰਗੀ ਨਹੀਂ ਲੱਗਦੀ। ਫਿਰ ਉਹਨੂੰ ਦੁਨੀਆ ਦੇ ਸਾਰੇ ਰੰਗ ਤਮਾਸ਼ੇ ਤਾਂ ਫਿੱਕੇ ਲੱਗਣ ਲੱਗ ਪੈਂਦੇ, ਕਿਉਂਕਿ ਫਿਰ ਉਹਨੂੰ ਸਿਰਫ ਪਰਮਾਤਮਾ ਚਾਹੀਦਾ ਹੁੰਦਾ ਅਤੇ ਪਰਮਾਤਮਾ ਦੇ ਉਹਦੇ ਵਿੱਚ ਹੀ ਉਹਨੂੰ ਆਤਮਿਕ ਆਨੰਦ ਮਿਲਦਾ ਹੈ, ਪਰਮਾਤਮਾ ਦੀ ਯਾਦ ਵਿੱਚ ਹੀ। ਠੀਕ ਹੈ, ਅਸੀਂ 10 ਪੌੜੀਆਂ ਕਰ ਲਈਆਂ, ਬਾਕੀ ਸਾਡੀਆਂ 7 ਪੌੜੀਆਂ ਰਹਿ ਗਈਆਂ, ਅਸੀਂ ਕੱਲ੍ਹ ਦੇਖਾਂਗੇ। ਠੀਕ ਹੈ, ਇੱਕ ਵਾਰ ਦੇਖ ਲੈਂਦੇ ਕਿੰਨਾ ਆਇਆ ਅੱਗੇ ਹੋਰ। ਪੇਜ ਨੰਬਰ 72 ਤੋਂ ਕਰਨਾ ਫਿਰ ਕੱਲ੍ਹ ਸਟਾਰਟ। ਕੱਲ੍ਹ ਲਾਸਟ ਪਾਰਟ ਆਊਗਾ ਇਹਦਾ ਅਤੇ ਕੱਲ੍ਹ ਅਸੀਂ ਕੰਪਲੀਟ ਕਰ ਲਵਾਂਗੇ। ਅਤੇ ਅੱਜ ਆਪਾਂ ਆਪਣੀ ਡਿਸਕਸ਼ਨ ਇੱਥੇ ਰੱਖਦੇ ਹਾਂ। ਅਤੇ ਜੇ ਕਿਸੇ ਦਾ ਵੀ ਕੋਈ ਕੁਐਰੀ ਵਗੈਰਾ ਹੈਗੀ ਹੈ ਜਾਂ ਫਿਰ ਕੋਈ ਸੁਜੈਸ਼ਨ ਹੈ, ਤਾਂ ਫਿਰ ਉਹ ਕਮੈਂਟ ਵਿੱਚ ਲਿਖ ਸਕਦੇ ਹੋ। ਤਾਂ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।